ਹਾਂ ਬਈ, ਕਿਹੜੀ ਰੈਲੀ 'ਚ ਆ? ਝੰਡੇ ਤਾਂਹ ਚੱਕ ਲਓ ਭਾਈ, ਝੰਡੇ ਤਾਂਹ।
ਇਹਦਾ ਫੋਨ ਲਿਆ ਦਾ ਬਹੁਤ ਨਹੀਂ ਤਸੱਲੀ।
ਹੈਂ? ਇਹਦਾ ਫੋਨ ਲਿਆ ਨਹੀਂ ਲਿਆ ਤਾਂ। ਇਹਦਾ ਸਵੇਰੋਂ ਇਹਨੇ ਫੋਨ ਕਰਿਆ ਵਿਚਾਰੇ ਨੇ, ਇਹਦੀ ਗੱਲ ਹੀ ਨਹੀਂ ਸੀ। ਇਹ ਹੁਣ ਇੱਕ ਕੰਮ ਜਾਣ ਆਇਆ, ਇਹਨੇ ਸਵੇਰੋਂ ਫੋਨ ਕਰਿਆ ਮੈਨੂੰ।
ਕਿਹੜਾ ਹਲਕਾ ਪੈਂਦਾ, ਉਹਨੇ ਮਿਲਣੀ। ਉਹਨੇ ਦੱਸਿਆ ਵੀ ਹਾਂ ਕਿ ਕਿਹੜੀ ਮਿਲਣੀ। ਹਾਂ, ਆਏ ਨਹੀਂ ਮਿਲਣੀ। ਉਹਨਾਂ ਕੋਲ ਰਿਪੋਰਟ ਪਹੁੰਚ ਨਹੀਂ ਹੈਗੀ, ਸਾਰੇ ਰਿਪੋਰਟਾਂ ਪਹੁੰਚ ਗਈਆਂ ਉਹਨਾਂ ਕੋਲ।
ਆਓ ਭਾਈ, ਆਮ ਪਾਰਟੀ ਦੀ ਰੈਲੀ
ਆ ਗਿਆ ਭਾਈ ਭਗਵੰਤ ਮਾਨ ਓਏ, ਭਗਵੰਤ ਮਾਨ ਆ ਗਿਆ ਲੈ।
ਕਿੱਥੇ ਆ ਜੀ?
ਆ ਗਿਆ, ਆ ਗਿਆ। ਨਿਗਾਹ ਰੱਖਿਓ, ਭਗਵੰਤ ਮਾਨ ਆ ਗਿਆ ਲੈ।
ਝੰਡੇ ਉੱਚੇ ਚੱਕ ਲਓ।
ਝੰਡੇ ਉੱਚੇ ਚੱਕ ਲਓ ਭਾਈ।
ਭਗਵੰਤ ਮਾਨ ਆ ਰਿਹਾ।
ਅੱਛਾ ਜੀ, ਛੱਡੀ ਛੱਡੀ, ਉੱਪਰ ਚੱਕ ਲੈ, ਉਹ ਛੱਡ ਦੇ ਤੂੰ।
ਤੇਰੇ ਵਾਲਾ।
ਉਹ ਉੱਦਾਂ ਅੰਦਰ ਲੈ ਲਿਆ।
ਹਾਂ, ਨਾ ਗੱਲ ਨਹੀਂ ਹੁਣ।
ਕੋਈ ਨਹੀਂ, ਕੋਈ ਨਹੀਂ, ਬੇਫਿਕਰ ਆ। ਝੰਡੇ ਤਾਂ ਚੱਕ ਲਓ ਚਾਚੇ, ਹੌਲੀ, ਝਟਕਾ ਨਾ ਮਰਾ ਦੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ।
ਖੜ ਜਾ।
ਓਕੇ।
ਨਾਲ ਚੱਲੇ ਜੀਪੀ ਸਾਹਿਬ ਦੇ ਜੀ, ਜੀਪੀ ਸਾਹਿਬ ਦੇ ਜੀ, ਰੋਡ ਸ਼ੋਅ ਦੇ ਵਿੱਚ ਜੀ ਨਾਲ ਨਾਲ।
ਸਾਹਨੇ ਵਾਲਾ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਾਹਨੇ ਵਾਲਾ।
ਨਾਲ ਨਾਲ ਹੀ ਜੀ ਚੱਲਣਗੇ ਜੀ।
ਜੀਪੀ ਸਰ ਲੈ ਕੇ ਜਾ ਰਹੇ ਜੀ, ਨਾਲ ਹੀ ਉਹ ਕਹਿੰਦੇ ਉੱਧਰ ਹੀ ਜਾਣਾ ਜੀ।
ਹਾਂਜੀ।
ਚਲੋ ਉੱਥੇ ਮਿਲਦੇ ਹਾਂ।
ਬਾਕੀ ਗੱਡੀਆਂ ਅੱਗੇ ਚਲੀ ਗਈਆਂ।
ਸਤਿ ਸ਼੍ਰੀ ਅਕਾਲ ਜੀ। ਲਾਈਟ ਵਾਲਾ ਨਜ਼ਾਰਾ ਲਿਆਂਦਾ ਪਿਆ ਜੀ ਤੁਸੀਂ।
ਜਵਾਕਾਂ ਨੂੰ ਪੜ੍ਹਾਵਾਂਗੇ, ਅਫਸਰ ਬਣਾਵਾਂਗੇ, ਨਰੇਗਾ ਦਾ 100 ਦਿਨ
ਚਾਚਾ ਜੀ, ਬੜੀਆ।
ਨੌਕਰੀ ਤਾਂ ਲੇਬਰ ਵੱਧ ਆ ਜੀ, ਪੈਸਾ ਘੱਟ ਆਉਂਦਾ ਸਾਡੇ ਪਿੰਡ 'ਚ।
ਉਹ ਵੀ ਦਿਹਾੜੀ ਮਿਲੂਗੀ। ਜਵਾਕਾਂ ਨੂੰ ਮਿਲਣਗੀਆਂ, ਇਹੀ ਚੱਕਣਗੀਆਂ ਗਰੀਬੀਆਂ। ਤੁਹਾਡੇ ਨਾਲ ਆ, ਹਮੇਸ਼ਾ ਨਾਲ ਆ।
ਸਰ, ਸਾਡੇ ਪਿੰਡ ਦੀ ਵੋਟ ਜ਼ਿਆਦਾ ਜੀ, ਸਾਨੂੰ ਲੇਬਰ ਘੱਟ ਹੈ ਜੀ। ਸਾਡੇ ਪਿੰਡ ਦੀ ਵੋਟ ਜ਼ਿਆਦਾ ਹੈ, ਸਾਡੇ ਪਿੰਡ ਨੂੰ ਆਮਦਨੀ ਘੱਟ ਹੈ ਜੀ। ਅਸੀਂ ਜਦੋਂ ਵੀ ਪੰਚਾਇਤ ਨੂੰ ਅਸੀਂ ਜਦੋਂ ਵੀ ਕਹਿੰਦੇ ਆ, ਉਹ ਕਹਿੰਦੇ ਅਸੀਂ 4-5 ਕਿੱਲੇ ਨਹੀਂ ਸਰ। ਹਾਂਜੀ।
ਲਿਖ ਕੇ ਦੇ ਦਿਓ।
ਹਾਂਜੀ।
ਕੋਈ ਸਰਕਾਰ ਵੱਲੋਂ ਕਮੀ ਨਹੀਂ ਆਊਗੀ।
ਅਸੀਂ ਤੁਹਾਡੇ ਬੜੇ ਫੈਨ ਆ ਜੀ, ਬਹੁਤ ਜ਼ਿਆਦਾ, ਜਿੰਨੇ ਕਹਿ ਦੋ। ਬਹੁਤ ਸਾਡੀ ਮਿਹਰਬਾਨੀ ਹੈ। ਮੈਂ ਕਹਿੰਦਾ ਸਾਡਾ ਇੰਨਾ ਖਿਆਲ ਰੱਖੋ, ਅਸੀਂ ਤੁਹਾਡੇ ਨਾਲ ਹੈ। ਹਾਂਜੀ ਜੀ, ਆਮ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ।
ਜਿਨ੍ਹਾਂ ਦੇ ਚਾਰ ਚਾਰ ਜੀ ਖਾਣੇ ਵਾਲੇ, 5 ਕਿਲੋ ਕਣਕ ਬਣਾ ਲਾ। ਕਣਕ ਮਿਲਣੀ ਚਾਹੀਦੀ ਹੈ ਸਾਨੂੰ ਕਣਕ।
ਉਹ ਆਦਾ ਸਹੀ।
ਕਣਕ ਹੋ ਜੂਗੀ।
ਸਾਡੀ ਕਣਕ ਲਾ ਦਿਓ ਜੀ।
ਹੁਣ ਕਣਕ ਆਊਗੀ, ਉਹੀ ਮਿਲੂਗੀ। ਕੋਈ ਪਹਿਲਾਂ ਸੁਸਰੀਆਂ ਵਾਲੀ, ਮਿੱਟੀ ਵਾਲੀ ਕਣਕ ਮਿਲਦੀ ਸੀ।
4 ਮਹੀਨੇ ਹੋ ਗਏ ਸਾਨੂੰ ਬੈਠੇ ਨੂੰ, ਨਰੇਗਾ ਦਾ ਕੰਮ ਆ ਨਹੀਂ ਰਿਹਾ।
ਨਰੇਗਾ ਨੂੰ ਉਹ ਸੈਂਟਰ ਦਾ ਅਸੀਂ ਕਿਹਾ ਹੋਇਆ ਹੈ, ਪੂਰੇ ਕਰਾਂਗੇ।
ਉਹ ਜਿਹੜੀ 2 ਰੁਪਏ ਵਾਲੀ ਮਿਲਦੀ ਸੀ ਜੀ, ਉਹ ਖਤਮੇ ਕਰਤੀ।
ਦੇਖੋ, ਜਿਹੜੀ ਘਰੇ ਮੇਰੇ ਘਰੇ ਰੋਟੀ ਪੱਕਦੀ ਹੈ ਭੈਣੇ, ਜਿਹੜੀ ਕਣਕ ਦੀ ਉਹੀ ਕਣਕ।
ਹਾਂਜੀ। ਅੰਦਰ ਤੇਰੇ ਘਰ ਨੂੰ ਆ ਜਾਣਾ ਫਿਰ। ਨਹੀਂ ਪੈਸਾ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਆ ਬੱਲੇ ਵੀਰ, ਕੀ ਹਾਲ ਆ?
ਠੀਕ ਹੈ ਜੀ।
ਵਾਹ ਓਏ ਚਾਚਾ, ਭਗਵੰਤ ਮਾਨ ਜਿੰਦਾਬਾਦ।
ਚੜੀ ਵਾਲਿਆ ਤੁਹਾਡੀ
ਲੈ ਫੜ।
ਪਾਰਟੀ ਦੇ ਕੋਲ ਖੜ ਕੇ ਗੱਲਾਂ ਕਰਕੇ ਆਇਆ।
ਖਿੱਚ ਕੇ ਰੱਖੋ ਬੀਬੀਓ। ਆਮ ਪਾਰਟੀ ਨੂੰ ਵੋਟ ਪਾਉਣੀ ਆ ਖਿੱਚ ਕੇ, ਤਾਂ ਹੀ ਆਪਣੇ ਕੰਮ ਹੋਣੇ ਆ।
ਉਹ ਤੂੰ ਤਾਂ ਇੱਧਰ ਹੋ ਜਾ।
ਚੜੀ ਪਿੰਡ ਦੀ ਰੈਲੀ ਜਾ ਰਹੀ ਆ ਆਮ ਪਾਰਟੀ ਨਾਲ ਜੀ। ਭਗਵੰਤ ਮਾਨ ਸਾਹਿਬ ਵੀ ਆਏ ਹੋਏ ਨੇ ਖਮਾਣੋਂ ਦੇ ਵਿੱਚ। ਇਹ ਸਾਡੇ ਬੱਗਾ ਪੰਚ ਜੀ, ਇਹ ਸਾਨੂੰ ਲੈ ਕੇ ਆਏ ਨੇ। ਝੰਡੇ ਤਾਹਾਂ ਚੱਕ ਲਓ ਭਾਈ।